ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਬਹੁਤ ਮਾੜੀ ਖਬਰ ਮਿਲੀ, ਸਾਡਾ ਭਰਾ ਐਮਐਲਏ ਗੋਗੀ ਦੇ ਗੋਲੀ ਲੱਗਣ ਨਾਲ, ਜਿਹੜੀ ਅਚਾਨਕ ਗੋਲੀ ਚੱਲੀ ਹੈ, ਇਹੀ ਪਤਾ ਲੱਗਾ ਜੇ ਮੈਂ ਵੀ ਆਇਆ ਹੀ ਆ ਜੀ, ਪਰ ਬਹੁਤ ਮਾੜਾ, ਬਹੁਤ ਮਾੜਾ।
ਕਹਿ ਸਕਦੇ ਪਾਰਟੀ ਨੂੰ ਇੱਕ ਵੱਡਾ ਘਾਟਾ ਹੋਇਆ।
ਬਹੁਤ ਵੱਡਾ ਘਾਟਾ ਹੈ, ਸਾਨੂੰ ਬੜਾ ਵੱਡਾ ਘਾਟਾ ਲੁਧਿਆਣੇ ਵਾਸੀਆਂ ਨੂੰ। ਸਾਡਾ ਭਰਾ ਸੀ ਵੱਡਾ, ਔਰ ਅਸੀਂ ਤਾਂ ਬਹੁਤ ਕੁਝ ਸਿੱਖਦੇ ਸੀ ਨਾ, ਬਹੁਤ ਨੌਲੇਜ ਸੀ, ਬਹੁਤ ਮਾੜਾ ਹੋਇਆ।
ਸਰ, ਕਿੰਨੇ ਕੁ ਵਜੇ ਤੁਹਾਨੂੰ ਇਤਲਾਹ ਮਿਲੀ ਤੇ ਕੀ?
ਮੈਨੂੰ ਹੁਣ 15 ਮਿੰਟ ਪਹਿਲਾਂ ਪਤਾ ਲੱਗਿਆ, ਲੋਕਾਂ ਦੇ ਫੋਨ ਆਏ, ਕਾਫੀ ਲੋਕਾਂ ਦੇ ਫੋਨ ਆ ਗਏ।
ਸਰ, ਕੀ ਕਾਰਨ ਕੀ ਰਹੇ ਨੇ?
ਪਤਾ ਨਹੀਂ ਕਿ ਮੈਂ ਜਾ ਰਿਹਾ, ਪਰਿਵਾਰ ਅਚਾਨਕ ਡਿੱਗੀ, ਕੋਈ ਪਿਸਤੌਲ ਡਿੱਗ ਕੇ ਗੋਲੀ ਚੱਲ ਸਕਦੀ।
ਦੇਖੋ, ਐਮਐਲਏ ਆਪਣੇ ਗੁਰਪ੍ਰੀਤ ਗੋਗੀ ਜੀ ਜਿਹੜਾ ਉਹਨਾਂ ਦਾ ਜਦੋਂ ਇੱਥੋਂ ਇਹਨਾਂ ਨੂੰ ਲੈ ਕੇ ਗਏ ਆ ਤਾਂ ਹਸਪੀਟਲ ਜਿਹੜੇ ਬ੍ਰੌਟ ਡੈਡ ਡਿਕਲੇਅਰ ਕੀਤਾ ਗਿਆ, ਤਾਂ ਉਹਨਾਂ ਦੀ ਜਿਹੜੀ ਡੈੱਡ ਬੋਡੀ ਹੈ ਉਹ ਡੀਐਮਸੀ ਹਸਪੀਟਲ ਮੋਰਚਰੀ 'ਚ ਰਖਾਈ ਗਈ ਹੈ। ਸਵੇਰੇ ਅਸੀਂ ਉਹਨਾਂ ਦਾ ਪੋਸਟਮਾਰਟਮ ਕਰਾਵਾਂਗੇ, ਬਟ ਜੋ ਸੀਨ ਆਫ ਕ੍ਰਾਈਮ ਵੀ ਅਸੀਂ ਦੇਖਿਆ ਤਾਂ ਫੈਮਿਲੀ ਦੇ ਦੱਸਣ ਮੁਤਾਬਿਕ ਜਿਹੜੇ ਉਹਨਾਂ ਦੇ ਉੱਥੇ ਕਿਚਨ 'ਚ ਕੰਮ ਕਰਦਾ ਵੀ ਉਹ ਵੈਪਨ ਜਿਹੜਾ ਐਕਸੀਡੈਂਟਲ ਫਾਇਰ ਜਿਹੜਾ ਇੱਕੋ ਫਾਇਰ ਹੋਇਆ ਜੋ ਉਹਨਾਂ ਦੇ ਸਿਰ ਦੇ ਵਿੱਚ ਜਿਹੜੀ ਗੋਲੀ ਲੱਗੀ ਹੈ ਗੋਲੀ, ਤਾਂ ਉਹਦੇ ਨਾਲ ਉਹਨਾਂ ਦਾ ਜਿਹੜਾ ਇਹ ਹੋਇਆ। ਬਾਕੀ ਕਾਜ਼ ਆਫ ਡੈਥ ਔਰ ਸਾਰਾ ਜਿਹੜਾ ਸਵੇਰੇ ਪੋਸਟਮਾਰਟਮ ਕਲੀਅਰ ਹੋ ਜਾਊ।
ਸਰ, ਸਮੇਂ ਕੀ ਸੀ ਗੋਲੀ?
ਹਾਂਜੀ।
ਗੋਲੀ ਚੱਲੀ ਹੈ, ਸਮੇਂ ਕੀ?
ਟਾਈਮ ਕੀ ਸੀਗਾ ਸਮੇਂ?
ਤਕਰੀਬਨ 11:30 ਵਜੇ ਦਾ ਜੋ ਦੱਸ ਰਹੇ ਆ ਵੀ ਇਹ ਟਾਈਮ ਸੀ।
ਠੀਕ ਹੈ, ਤੇ ਸਰ ਹੁਣ ਕੋਈ ਘਰ ਦੇ ਵਿੱਚ ਕਿਸ ਤਰੀਕੇ ਦੇ ਕੋਈ ਉਹ, ਜਿਸ ਤਰੀਕੇ ਨਾਲ ਮਤਲਬ ਕਿ ਕਿਹਾ ਜਾ ਰਿਹਾ ਹੈ ਕਿ ਡਿਪਰੈਸ਼ਨ 'ਚ ਸੀ?
ਨਹੀਂ, ਦੇਖੋ, ਕੋਈ ਐਸੀ ਗੱਲ ਜਿਹੜੀ ਹਜੇ ਤੱਕ ਦੇਖਣ 'ਚ ਕੋਈ ਐਸੀ ਗੱਲ ਨਹੀਂ ਆਈ, ਬਟ ਉਹ ਆਪਣੇ ਰੂਮ 'ਚ ਸੀ, ਰੂਟੀਨ ਦੀ ਤਰ੍ਹਾਂ ਖਾਣਾ ਖਾਇਆ, ਜੋ ਉਹਨਾਂ ਦਾ ਰੂਟੀਨ ਸੀ ਉਸ ਤਰੀਕੇ ਨਾਲ ਹੀ ਸੀ, ਕੋਈ ਅਲੱਗ ਗੱਲ ਨਹੀਂ ਸੀ। ਬਟ ਉਹ ਜਿਹੜਾ ਐਕਸੀਡੈਂਟਲ ਦੱਸਣ ਮੁਤਾਬਿਕ ਜਿਹੜਾ ਐਕਸੀਡੈਂਟਲ ਫਾਇਰ ਹੋਣ ਦੇ ਨਾਲ ਜਿਹੜਾ ਉਹਨਾਂ ਦਾ ਹੋਇਆ, ਤੇ ਉਹ ਹੁਣ ਬਾਕੀ ਅਸੀਂ ਜਿਹੜਾ ਕੱਲ੍ਹ ਨੂੰ ਪੋਸਟਮਾਰਟਮ ਕਰਾਂਗੇ।
ਸਰ, ਗੋਲੀ ਲੱਗੀ।